ਟੋਕੀਓ ਖੇਡਾਂ 'ਚ ਕਾਂਸੀ ਦਾ ਤਗਮਾ ਜੇਤੂ ਸਿੱਖ ਤੀਰ ਅੰਦਾਜ਼ Harvinder Singh ਇੱਥੇ ਪੈਰਿਸ ਪੈਰਾ ਓਲੰਪਿਕ ਖੇਡਾਂ ਵਿੱਚ ਸੋਨ ਤਗਮਾ ਜਿੱਤਣ ਵਾਲਾ ਪਹਿਲਾ ਭਾਰਤੀ ਤੀਰ ਅੰਦਾਜ਼ ਬਣ ਗਿਆ ਹੈ। ਉਸ ਨੇ ਬੁੱਧਵਾਰ ਨੂੰ ਪੁਰਸ਼ ਰਿਕਰਵ ਓਪਨ ਇਵੈਂਟ ਦੇ ਫਾਈਨਲ ਵਿੱਚ ਪੋਲੈਂਡ ਦੇ ਲੁਕਾਸ ਜੇਕ ਨੂੰ ਹਰਾ ਕੇ ਸੁਨਹਿਰੀ ਤਗਮਾ ਆਪਣੇ ਨਾਮ ਕੀਤਾ। ਤੀਰ ਅੰਦਾਜ਼ੀ ਵਿੱਚ ਭਾਰਤ ਦਾ ਇਹ ਦੂਜਾ ਤਗਮਾ ਹੈ। ਪੈਰਾ ਓਲੰਪਿਕ ਦੇ ਇਤਿਹਾਸ ਵਿੱਚ ਪਹਿਲੀ ਵਾਰ ਭਾਰਤ ਨੇ ਤੀਰ ਅੰਦਾਜ਼ੀ ਵਿੱਚ ਸੋਨੇ ਦਾ ਤਗਮਾ ਜਿੱਤਿਆ ਹੈ। 4 ਸਤੰਬਰ ਨੂੰ 23 ਸਾਲਾ Harvinder Singh ਨੇ ਪੁਰਸ਼ਾਂ ਦੇ ਵਿਅਕਤੀਗਤ ਰਿਕਰਵ ਓਪਨ ਦੇ ਫਾਈਨਲ ਵਿੱਚ ਪੋਲੈਂਡ ਦੇ ਲੁਕਾਸ ਸਜੇਕ ਨੂੰ 6-0 ਨਾਲ ਹਰਾਇਆ। ਮੌਜੂਦਾ ਪੈਰਾਲੰਪਿਕ 'ਚ ਭਾਰਤ ਦਾ ਇਹ ਚੌਥਾ ਸੋਨ ਤਗਮਾ ਹੈ। ਹਰਵਿੰਦਰ ਨੇ ਚੀਨੀ ਤਾਇਪੇ ਦੇ ਸੇਂਗ ਲੁੰਗ ਹੁਈ ਨੂੰ 7-3 ਨਾਲ ਹਰਾਉਣ ਤੋਂ ਬਾਅਦ ਪ੍ਰੀ ਕੁਆਟਰ ਫਾਈਨਲ ਵਿੱਚ ਇੰਡੋਨੇਸ਼ੀਆ ਦੇ ਸੇਤਿਆਵਾਨ ਨੂੰ 6-2 ਨਾਲ ਹਰਾਇਆ। ਫਿਰ ਉਸਨੇ ਕੁਆਟਰ ਫਾਈਨਲ ਵਿੱਚ ਕੋਲੰਬੀਆ ਦੇ ਹੈਕਟਰ ਜੂਲੀਓ ਰਾਮੀਰੇਜ਼ ਨੂੰ 6-2 ਨਾਲ ਹਰਾਇਆ। ਫਿਰ ਹਰਵਿੰਦਰ ਨੇ ਸੈਮੀਫਾਈਨਲ ਵਿੱਚ ਈਰਾਨ ਦੇ ਵਿਰੋਧੀ ਮੁਹੰਮਦ ਰੇਜ਼ਾ ਅਰਬ ਅਮੇਰੀ ਨੂੰ 7-3 ਨਾਲ ਹਰਾ ਕੇ ਫਾਈਨਲ ਵਿੱਚ ਪ੍ਰਵੇਸ਼ ਕੀਤਾ। ਹਰਿਆਣਾ ਦੇ ਅਜੀਤ ਨਗਰ ਦੇ ਇੱਕ ਕਿਸਾਨ ਪਰਿਵਾਰ ਨਾਲ ਸੰਬੰਧਿਤ Harvinder Singh 1.5 ਸਾਲ ਦੀ ਉਮਰ ਵਿੱਚ ਡੇਂਗੂ ਤੋਂ ਪੀੜਤ ਸਨ ਅਤੇ ਇਸ ਦੇ ਇਲਾਜ ਲਈ ਉਹਨਾਂ ਨੂੰ ਟੀਕੇ ਲਗਾਏ ਗਏ। ਬਦਕਿਸਮਤੀ ਨਾਲ ਇਹਨਾਂ ਟੀਕਿਆਂ ਦੇ ਮਾੜੇ ਪ੍ਰਭਾਵ ਦੇ ਨਤੀਜੇ ਵਜੋਂ ਉਹਨਾਂ ਦੀਆਂ ਲੱਤਾਂ ਵਿੱਚ ਗਤੀਸ਼ੀਲਤਾ ਖਤਮ ਹੋ ਗਈ। ਸ਼ੁਰੂਆਤੀ ਚੁਣੌਤੀਆਂ ਦੇ ਬਾਵਜੂਦ ਉਹ ਤੀਰ ਅੰਦਾਜ਼ੀ ਕਰਨ ਲੱਗੇ ਅਤੇ 2017 ਵਿੱਚ ਪੈਰਾ ਤੀਰ ਅੰਦਾਜ਼ੀ ਵਿਸ਼ਵ ਚੈਂਪੀਅਨਸ਼ਿਪ ਵਿੱਚ ਆਪਣੀ ਸ਼ੁਰੂਆਤ ਵਿੱਚ 7ਵੇਂ ਸਥਾਨ ਤੇ ਰਹੇ। ਫਿਰ 2018 ਜਕਾਰਤਾ ਏਸ਼ੀਅਨ ਪੈਰਾ ਖੇਡਾਂ ਵਿੱਚ ਸੋਨ ਤਗਮਾ ਜਿੱਤਣ ਵਿੱਚ ਸਫਲ ਰਹੇ ਅਤੇ ਕੋਵਿਡ-19 ਮਹਾਮਾਰੀ ਦੌਰਾਨ ਹੋਈ ਤਾਲੇਬੰਦੀ ਦੌਰਾਨ ਉਹਨਾਂ ਦੇ ਪਿਤਾ ਨੇ ਆਪਣੇ ਖੇਤਾਂ ਨੂੰ ਇੱਕ ਤੀਰ ਅੰਦਾਜ਼ੀ ਰੇਂਜ ਵਿੱਚ ਬਦਲ ਦਿੱਤਾ ਤਾਂ ਜੋ ਸਿਖਲਾਈ ਕਰ ਸਕਣ। ਹਰਵਿੰਦਰ ਨੇ 3 ਸਾਲ ਪਹਿਲਾਂ ਟੋਕੀਓ ਪੈਰਾਲੰਪਿਕ ਵਿੱਚ ਕਾਂਸੀ ਦਾ ਤਗਮਾ ਜਿੱਤ ਕੇ ਇਤਿਹਾਸ ਰਚਿਆ ਸੀ, ਕਿਉਂਕਿ ਭਾਰਤ ਦਾ ਪਹਿਲਾ ਤੀਰ ਅੰਦਾਜ਼ੀ ਦਾ ਤਗਮਾ ਸੀ। ਤੀਰ ਅੰਦਾਜ਼ੀ ਵਿੱਚ ਸਫਲਤਾ ਦੇ ਨਾਲ-ਨਾਲ ਉਹ ਅਰਥ ਸ਼ਾਸਤਰ ਵਿੱਚ PhD ਦੀ ਡਿਗਰੀ ਵੀ ਕਰ ਰਹੇ ਹਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੋਨ ਤਗਮਾ ਜੇਤੂ ਸਿੱਖ ਖਿਡਾਰੀ Harvinder Singh ਨੂੰ ਵਧਾਈ ਦਿੱਤੀ ਹੈ। PM Modi ਨੇ ਲਿਖਿਆ ਕਿ ਪੈਰਾ ਤੀਰ ਅੰਦਾਜ਼ੀ ਵਿੱਚ ਇੱਕ ਬਹੁਤ ਹੀ ਖਾਸ ਗੋਲਡ ਮੈਡਲ। Paralympics 2024 ਵਿੱਚ ਪੁਰਸ਼ਾਂ ਦੇ ਵਿਅਕਤੀਗਤ ਰਿਕਰਵ ਓਪਨ ਵਿੱਚ ਸੋਨ ਤਗਮਾ ਜਿੱਤਣ ਲਈ Harvinder Singh ਨੂੰ ਵਧਾਈ। ਉਸ ਦੀ ਸ਼ੁੱਧਤਾ, ਫੋਕਸ ਅਤੇ ਅਟਲ ਆਤਮਾ ਸ਼ਾਨਦਾਰ ਹੈ। ਭਾਰਤ ਉਸ ਦੀ ਇਸ ਪ੍ਰਾਪਤੀ ਤੋਂ ਬਹੁਤ ਖੁਸ਼ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।